ਮੈਂ ਸਮਝਦਾ ਕਿ ਵਿਨੇ ਜੌੜਾ ਨੂੰ ਸ਼ਾਬਾਸ਼ ਦੇਣ ਲਈ ਆਪਾਂ ਸਟੈਂਡਿੰਗ ਓਵੇਸ਼ਨ ਦਈਏ, ਉੱਠ ਕੇ ਸਾਰੇ ਜਾਣੇ ਤਾੜੀਆਂ ਮਾਰ ਦਿਓ। ਔਰ ਮੈਂ ਕੈਨੇਡਾ ਤੋਂ ਆਇਆ, ਸਦੀਕ ਸਾਹਿਬ ਤੇ ਵੀਸੀ ਸਾਹਿਬ ਬਹੁਤ ਵੱਡੀਆਂ ਹਸਤੀਆਂ ਖੜੀਆਂ। ਮੁੰਡੇ ਦੀ ਮੰਮੀ ਨੂੰ ਜ਼ਰੂਰ ਜ਼ੋਰਦਾਰ ਤਾੜੀਆਂ ਨਾਲ ਕਿ ਐਸਾ ਪੁੱਤ ਜਨਮਿਆ, ਪਹਿਲੇ ਦਿਨ ਹੀ ਛਾ ਗਿਆ। ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ, ਮੈਂ ਮੀਡੀਆ ਨਾਲ ਜੁੜਿਆ ਹੋਇਆ, ਮੈਂ ਪਾ ਦਿਓ ਫਿਰ, ਕੋਈ ਨਹੀਂ, ਠੀਕ। ਇਹੀ ਤਾਂ ਤੁਹਾਡਾ ਮਾਣ ਜਿਹੜਾ ਅਸੀਂ ਲੈ ਕੇ ਜਾਂਦੇ ਹਾਂ, ਸਾਨੂੰ ਜੌੜਾ ਸਾਹਿਬ, ਢੱਟ ਸਾਹਿਬ ਇਹੀ ਜਿਉਂਦਾ ਰੱਖਦਾ ਸਾਨੂੰ, ਜਿਹੜਾ ਆ ਤੁਸੀਂ ਗਲ 'ਚ ਸਾਨੂੰ ਪਾ ਕੇ ਨਾ ਪਿਆਰ ਦਾ ਵਿਦੇਸ਼ਾਂ ਨੂੰ ਤੋਰਦੇ ਹੋ। ਮੈਂ Punjabi ਲਹਿਰਾਂ ਰੇਡੀਓ ਤੋਂ ਹੁਣੇ ਅਨਾਉਂਸਮੈਂਟ ਕਰੂੰਗਾ ਕਿ Sunny Di Honey ਜਿਹੜੀ ਆ, ਉਹ ਸਾਰੀਆਂ ਹਨੀ ਜਾ ਕੇ ਦੇਖਣ ਤੇ ਸਾਰੇ ਹਨੀ ਜਾ ਕੇ ਸਨੀ ਜਾ ਕੇ ਦੇਖਣ। ਤੇ ਤੁਹਾਨੂੰ ਫਿਲਮ ਤਾਂ ਦਿਖਾਈ ਹੈ, ਤੁਸੀਂ ਸਾਰਿਆਂ ਨੇ Sunny Di Honey ਦਾ ਇੰਨਾ ਪ੍ਰਚਾਰ ਕਰਨਾ ਕਿ Sunny Di Honey ਨੂੰ ਮਨੀ ਹੀ ਮਨੀ, ਮਨੀ ਹੀ ਮਨੀ ਤੇ ਮਨੀ ਹੀ ਮਨੀ ਮਿਲ ਜਾਵੇ। ਕਿਉਂ ਦਾਖਾ ਸਾਹਿਬ? ਤੋ ਇਹ ਜ਼ਰੂਰੀ ਹੈ ਪਿਆਰ ਦੀ ਮਨੀ, ਤੇ ਨਾਲ ਨਹੀਂ ਪੈਸੇ ਵੀ ਚਾਹੀਦੇ ਭਾਈ। ਹੁਣ ਅੱਜ ਤਾਂ ਦੇਖੀ ਤੁਸੀਂ ਪਾਸ ਤੇ ਤੇ ਪ੍ਰਚਾਰ ਇਹ ਕਰਨਾ ਵੀ ਕੱਲਾ ਕੱਲਾ ਜਾ ਕੇ ਦੇਖ ਕੇ ਆਓ। ਮੈਂ ਮੇਰਾ ਬੇਟਾ ਨਵੀ ਸਿੱਧੂ ਕੈਨੇਡੀਅਨ ਜੰਪਲ ਆ, ਪਰ Punjabi ਭੁੱਟ ਭੁੱਟ ਬੋਲਦਾ। ਵਿਨੇ ਵਰਗੇ ਬੱਚੇ ਸਾਨੂੰ ਬੱਚਿਆਂ ਨੂੰ ਸੇਧ ਦੇਣ ਵਾਸਤੇ ਪੈਦਾ ਹੋਏ ਆ। ਬਹੁਤ ਬਹੁਤ ਮੁਬਾਰਕਾਂ। ਮੇਰੀ ਘਰ ਵਾਲੀ ਸਰਦਾਰਨੀ ਵੀ ਬੈਠੀ ਆ ਮਿਸਿਸ ਢੱਟ ਦੇ ਨਾਲ। ਬਹੁਤ ਬਹੁਤ thank you.
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਜਿੰਨੇ ਵੀ ਡਿਗਨਿਟਰੀਜ਼ ਸਾਡੇ ਕੋਲੇ ਪਹੁੰਚੇ ਨੇ ਇੱਥੇ ਆਪਣਾ ਕੀਮਤੀ ਸਮਾਂ ਕੱਢ ਕੇ, ਕਿਉਂਕਿ ਦੋ ਸਵਾ ਦੋ ਘੰਟੇ ਪਰਿਵਾਰ 'ਚ ਬੈਠ ਕੇ ਵੇਖਣ ਵਾਲੀ ਫਿਲਮ, ਇੱਕ ਸਿੰਪਲਿਸਿਟੀ, ਇੱਕ ਵਧੀਆ ਸੁਨੇਹਾ। ਡਾਕਟਰ ਧਰਮ ਸਿੰਘ ਸੰਧੂ ਜੀ ਖੜੇ ਨੇ, ਮੁਕੇਸ਼ ਅਰੋੜਾ ਜੀ, ਸਾਡੇ ਵੀਸੀ ਸਾਹਿਬ, ਸਾਡੇ ਰਜਿਸਟਰਾਰ ਸਾਹਿਬ ਦਾਖਾ ਜੀ, ਬਾਵਾ ਜੀ, ਸੇਖੋਂ ਸਾਹਿਬ, ਸਮੁੱਚੀ ਟੀਮ, ਸਿੱਧਵਾਂ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਮੇਰਾ ਭਾਣਜਾ ਕਹਿ ਲਓ ਪਰਮਵੀਰ ਐਡਵੋਕੇਟ, ਇਹ ਸਾਡੇ ਸਕੂਲ ਦੇ ਪਹਿਲੇ ਬੈਚ ਦੇ ਬੱਚੇ ਇਹ ਵੀ ਪਹੁੰਚੇ ਨੇ। ਔਰ ਇਹ ਸਾਰੀ ਸਮੁੱਚੀ ਜਿਹੜੀ ਟੀਮ ਵਰਕ ਹੈ, ਮੈਂ ਸਮਝਦਾ ਜਿਹੜੀ ਇਹ Sunny Di Honey ਫਿਲਮ ਹੈ, ਬਹੁਤ ਅੱਛਾ ਟੀਮ ਵਰਕ, ਸਾਰੀ ਟੀਮ ਵਧਾਈ ਦੀ ਪਾਤਰ ਹੈ। ਔਰ ਸਾਰੇ ਡਿਗਨਿਟਰੀਜ਼ ਦਾ ਮੈਂ ਇੱਥੇ ਆਉਣ ਤੇ ਬਹੁਤ ਬਹੁਤ ਸਵਾਗਤ ਕਰਦਾ ਔਰ ਧੰਨਵਾਦ ਕਰਦਾ ਵੀ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਨੌਜਵਾਨ ਨੂੰ, ਇਸ ਟੀਮ ਨੂੰ ਜਿਹੜਾ ਤੁਸੀਂ ਮਿਹਰ ਭਰੇ ਹੱਥ ਰੱਖਿਆ ਸਾਰਿਆਂ ਨੇ, ਖਾਸ ਕਰਕੇ ਸਾਡੇ ਬੈਠੇ ਸਦੀਕ ਸਾਹਿਬ, ਸਮੁੱਚੀ ਟੀਮ ਬਹੁਤ ਹੀ ਇਹ ਵਧਾਈ ਦੇ ਪਾਤਰ ਨੇ। ਬਹੁਤ ਬਹੁਤ ਮਿਹਰਬਾਨੀ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ। ਪ੍ਰੋਫੈਸਰ ਮੋਹਨ ਸਿੰਘ ਫਾਊਂਡੇਸ਼ਨ, ਜਿਹੜੀ ਕਿ ਸਵਰਗੀ ਜਗਦੇਵ ਸਿੰਘ ਜੱਸੋਵਾਲ ਜੀ ਵੱਲੋਂ ਚਲਾਈ ਹੋਈ, ਉਸ ਫਾਊਂਡੇਸ਼ਨ ਦਾ ਮੈਂ ਪ੍ਰਧਾਨ ਹੋਣ ਦੇ ਨਾਤੇ ਅੱਜ ਮੈਂ ਤੁਹਾਡੇ ਸਾਰਿਆਂ ਦਾ ਜਿੱਥੇ ਸਵਾਗਤ ਕਰਦਾ, ਉਹਦੇ ਨਾਲ ਨਾਲ doctor A V M educational society, ਜਿਹੜੀ ਕਿ ਸਾਡਾ ਸਕੂਲ ਹੈ ਇੱਕ ਬਹੁਤ, ਮੈਂ ਸਮਝਦਾ ਲੁਧਿਆਣੇ ਦੀ ਧੁੰਨੀ ਦੇ ਵਿੱਚ, ਸ਼ਹਿਰ ਦੇ ਵਿੱਚ ਬਹੁਤ ਵੱਡਾ ਸਕੂਲ ਡਾਕਟਰ ਅੰਬੇਦਕਰ ਜੀ ਦੇ ਨਾਂ ਤੇ, ਉਹਦਾ ਵੀ ਮੈਂ ਪ੍ਰਧਾਨ ਹੋਣ ਦੇ ਨਾਤੇ, ਸਾਡੇ ਸਟਾਫ ਮੈਂਬਰਸ ਆਏ ਹੋਏ ਨੇ, ਇਹਨਾਂ ਦੋਹਾਂ ਸੰਸਥਾਵਾਂ ਵੱਲੋਂ ਮੈਂ ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਿਰ ਮੱਥੇ ਮੰਨ ਕੇ ਤੁਹਾਡਾ ਸਭ ਦਾ ਧੰਨਵਾਦ ਕਰਦਾ। ਬਹੁਤ ਬਹੁਤ ਮਿਹਰਬਾਨੀ। Thank you very much, thank you ਜੀ।